ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਨਾ ਹਰੜ ਦਾ ਬੂਟਾ ਦਿਖਾਉਣਾ, ਜਿਹੜੇ ਕਿ ਬਹੁਤ ਹੀ ਘੱਟ ਨੇ ਹੁਸ਼ਿਆਰਪੁਰ ਦੇ ਵਿੱਚ। ਜਦੋਂ ਅਸੀਂ ਪੁਲਿਸ ਲਾਈਨ ਦੇ ਅੰਦਰ ਨੂੰ ਵੜਦੇ ਹਾਂ ਨਾ, ਤੇ ਬੀ ਐਸ ਐਨ ਐਲ ਜਿਹੜੀ ਕਲੋਨੀ ਆ, ਟਾਵਰ ਦੇ ਬਿਲਕੁਲ ਥੋੜ੍ਹਾ ਜਿਹਾ ਹਟ ਕੇ ਨਾ ਕੰਧ ਦੇ ਨਾਲ ਇੱਕ ਹਰੜ ਦਾ ਬੂਟਾ ਬਹੁਤ ਵੱਡਾ, ਤੇ ਥੱਲੇ ਹਰੜਾਂ ਡਿੱਗੀਆਂ ਵੀ ਆ, ਤੇ ਤੁਸੀਂ ਇਸ ਤੋਂ ਲਾਭ ਲੈ ਸਕਦੇ ਹੋ। ਬੜੀ ਤਗੜੀ ਚੀਜ਼ ਆ, ਇਹਦਾ ਅਚਾਰ ਵੀ ਪੈ ਜਾਂਦਾ ਔਰ ਇਹ ਪੇਟ ਵਾਸਤੇ ਬਹੁਤ ਵੱਡੀ ਚੀਜ਼ ਆ, ਬਹੁਤ ਕਾਰਗਰ ਕਾ ਕਬਜ਼ ਵਾਸਤੇ ਵੀ ਔਰ ਪੇਟ ਦੇ ਰੋਗਾਂ ਵਾਸਤੇ ਵੀ। ਆਹ ਹੈ ਜੀ ਹਰੜ ਦਾ ਬੂਟਾ। ਆਹ ਉਹ ਉੱਪਰ ਲੱਗੀਆਂ ਹੋਈਆਂ ਬਹੁਤ ਜ਼ਿਆਦਾ, ਗੁੱਛਿਆਂ ਦੇ ਗੁੱਛੇ ਲੱਗੇ ਆ ਜੀ ਉੱਪਰ। ਤੇ ਲੋਕਾਂ ਨੂੰ ਪਹਿਲਾਂ ਵੀ ਮੈਂ ਦੱਸਿਆ ਸੀ, ਤੇ ਸ਼ਾਇਦ ਲੋਕੀ ਥੱਲਿਓਂ ਇਕੱਠੀਆਂ ਕਰਕੇ, ਆਹ ਦੇਖੋ ਜੀ, ਉਹ ਗੁੱਛੇ ਲੱਗੇ ਉੱਪਰ। ਇਹ ਹੁੰਦੀ ਹੈ ਜੀ ਹਰੜ। ਬਹੇੜੇ ਦੇ ਉੱਤੇ ਬੂਟੇ ਆਮ ਤੌਰ ਤੇ ਮਿਲ ਜਾਂਦੇ ਨੇ, ਪਰ ਹਰੜ ਦਾ ਬੂਟਾ ਬਹੁਤ ਘੱਟ ਦੇਖਣ ਨੂੰ ਮਿਲਦਾ ਆਪਣੇ। ਐਦਾਂ ਦੇ ਇਹਦੇ ਪੱਤੇ ਹੁੰਦੇ ਜੀ ਚੌੜੇ। ਤੇ ਆਹ ਦੇਖੋ ਜੀ, ਆਹ ਹੁੰਦੀ ਹਰੜ। ਆਹ ਦੇਖੋ, ਇਹਨੂੰ ਧੋ ਕੇ ਇਦਾਂ ਹੀ ਖਾਧਾ ਜਾ ਸਕਦਾ ਹੈ। ਆਹ ਡਿੱਗੀਆਂ ਇੱਥੇ, ਆਹ ਦੇਖੋ ਜੀ, ਆਹ ਹੈ ਜੀ ਹਰੜ। ਤੇ ਇਹ ਥੱਲਿਓਂ ਸ਼ਾਇਦ ਲੋਕੀ ਲਾਹ ਕੇ ਲੈ ਗਏ ਨੇ। ਇਹਦੇ ਕਾਫੀ ਗੁੱਛੇ ਥੱਲੇ ਵੀ ਲਟਕੇ ਹੁੰਦੇ ਸੀ ਪਹਿਲਾਂ। ਤੇ ਇਹਨੂੰ ਬਹੁਤ ਜ਼ਿਆਦਾ ਫਲ ਪੈਂਦਾ ਇਸ ਬੂਟੇ ਨੂੰ। ਤੇ ਪਹਿਲਾਂ ਇਹਦੇ ਗੁੱਛੇ ਥੱਲੇ ਕਾਫੀ ਲਟਕੇ ਹੁੰਦੇ ਸੀ। ਲੱਗਦਾ ਹੁਣ ਲੋਕਾਂ ਨੂੰ ਇਹਦਾ ਪਤਾ ਲੱਗ ਗਿਆ ਤੇ ਲੋਕੀ ਥੱਲਿਓਂ ਥੱਲਿਓਂ ਝਾੜ ਕੇ ਤੇ ਲੈ ਗਏ ਨੇ। ਆਹ ਦੇਖੋ, ਥੱਲਿਓਂ ਲੋਕਾਂ ਨੇ ਝਾੜ ਲਈਆਂ ਤੇ ਕੁਛ ਕੁਛ ਹੈਗੇ ਆ, ਲੇਕਿਨ ਉੱਪਰ ਇਹਦੇ ਬਹੁਤ ਜ਼ਿਆਦਾ। ਆਹ ਦੇਖੋ ਜੀ ਉੱਪਰ। ਇਹਦਾ ਵੱਧ ਤੋਂ ਵੱਧ ਫਲ ਫਾਇਦਾ ਲਵੋ ਜੀ।